ਸਫੀਰ ਜੀ ਮੈਂ ਤੁਹਾਡਾ ਆਪਣਾ ਹਰਜੂਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਦੇ ਵਿਧਾਇਕ ਹਲਕਾ શ્રી ਲੰਕੁਰਪੁਰ ਸਾਹਿਬ ਅੱਜ ਮਿਤੀ 4 ਅਕਤੂਬਰ ਸ੍ਰੀਅਤੇ ਸਾਡੇ ਦਸਤਖਤ ਇਕ ਇੰਪੋਰਟੈਂਟ ਅਪਡੇਟ ਹੈ ਕਿ ਕਿਉਂਕਿ ਆਪ ਸਭ ਜਾਣਦੇ ਹੋ ਕਿ ਮੌਸਮ ਵਿਭਾਗ ਵੱਲੋਂ ਅਗਲੇ ਦੋ ਤਿੰਨ ਦਿਨ ਭਾਰੀ ਬਰਸਾਤ ਦੀ ਜਿਹੜੀ ਹੈ ਉਹ ਚੇਤਾਵਨੀ ਦਿੱਤੀ ਗਈ ਹੈ ਤੇ ਪਰ ਹਿਮਾਚਲ ਚ ਵੀ ਜਿਹੜੀ ਹੈ ਉਹ ਭਾਰੀ ਬਰਸਾਤ ਹੋ ਰਹੀ ਹੈ ਉਸ ਨੂੰ ਦੇਖਦੇ ਹੋਏ ਐਜ਼ ਅ ਪ੍ਰੀਕਾਸ਼ਨ ਹਾਲਾਂਕਿ ਭਾਖੜਾ ਦਾ ਜਿਹੜਾ ਡੈਮ ਲੈਵਲ ਹੈ ਇਸ ਵਕਤ 1900 1672 ਹੈ ਖਤਰੇ ਦੇ ਨਿਸ਼ਾਨ ਤੋਂ 8 ਫੁੱਟ ਜਹੇ ਆਪਣੇ ਕੋਲ ਜਗ੍ਹਾ ਪਰ ਫਿਰ ਵੀ ਦੇਖਦੇ ਹੋਏ ਪ੍ਰੀਕਾਸ਼ਨ ਅ ਅੱਜ ਦੁਪਹਿਰ 12 ਵਜੇ ਜਿਹੜਾ ਹੈ ਉਦੇ ਵਿੱਚੋਂ ਜਿਹੜੇ ਉਸੇ ਫਲਡ ਗੇਟਸ ਕਹਿੰਦੇ ਨੇ ਜਿਹੜੇ ਮੇਨ ਰਿਸਪਲ ਬੇਸ ਹੁੰਦੇ ਨੇ ਉਹਨੂੰ ਦੂ ਫੁੱਟ ਖੋਲਿਆ ਜਾ ਰਿਹਾ ਤੇ 8000 ਕਿਊਸਿਕ ਜਿਹੜਾ ਪਾਣੀ ਜਿਹੜਾ ਹੈ 60000 ਕਿਊਸਿਕ ਪਾਣੀ ਜਿਹੜਾ ਐਕਸਪ੍ਰੈਸਡ ਹੈ ਜ ਉਹ ਇਸ ਵਕਤ ਚੱਲ ਰਿਹਾ ਸਾਡੀਆਂ ਨਹਿਰਾਂ ਦੇ ਵਿੱਚ ਇਸ ਵਕਤ 20000 ਕਿਊਸਿਕ ਜਾ ਰਿਹਾ 23 11 29 ਬੀ ਤੇ ਦਾ ਮਤਲਬ ਬਾਕੀ ਜਿਹੜਾ ਦਰਿਆ ਦੇ ਵਿੱਚ ਸਤਲੁਜ ਡਾਊਨਸਟ੍ਰੀਮ ਹੈ ਉਹ 23000 ਕਿਊਸਿਕਾਊਗਾ ਤੇ ਫਿਲਹਾਲ ਮੌਜੂਦਾ ਆਲਰੇਡੀ ਸਤਲੁਜ ਦੇ ਵਿੱਚ 16000 ਕਿਊਸਿਕ ਚੱਲ ਰਿਹਾ ਤਾਂ ਲਗਭਗ 60000 ਕਿਊਸਿਕ ਪਾਣੀ ਜਿਹੜਾ ਹੈ ਹੋਰ ਅਸੀਂ ਅਗਲੇ ਦੋ ਦਿਨ ਛੱਡਣ ਦੀ BBMP ਦੇ ਵੱਲੋਂ ਇਹ ਜਿਹੜਾ ਹੈ ਛੱਡਿਆ ਜਾ ਰਿਹਾ ਪਾਣੀ ਮਕਸਦ ਇਹ ਹੈ ਕਿ ਇਹ ਕੰਟਰੋਲਡ ਰਿਲੀਜ਼ ਹੋਣਗੇ 12 ਵੇ ਤੋਂ ਹੌਲੀ-ਹੌਲੀ ਕਰਕੇ ਤੇ ਤਕਰੀਬਨ ਜਿਹੜਾ ਹੈ ਤੁਸੀਂ ਮੰਨ ਲਓ ਅੱਧਾ ਫੁੱਟ ਜਿਹੜਾ ਹੈ ਉਹ ਸਤਲੁਜ ਦਾ ਲੈਵਲ ਵੱਧ ਸਕਦਾ ਕੋਸ਼ਿਸ਼ ਇਹ ਕਿ ਅਪਲਿਕ 2 ਦਿਨ ਜ਼ਰੂਰ ਤੱਕ ਇੱਥੇ ਬਰਸਾਤ ਨਹੀਂ ਪਈ ਆਪਣੇ ਇਲਾਕੇ ਉਦੋਂ ਤੱਕ ਆਪਾਂ ਪਾਣੀ ਕਰਕੇ ਉਹ ਡੈਮ ਖਾਲੀ ਕਰ ਲਈ ਤੇ ਉਸ ਤੋਂ ਬਾਅਦ ਜਦੋਂ ਇੱਥੇ ਬਰਸਾਤ ਪੈਂਦੀ ਹੈ ਤਾਂ ਜਿਹੜਾ ਸੜੀ ਸਵਾ ਹੈ ਸਰਸ ਉਹਦਾ ਪਾਣੀ ਆਉਗਾ ਉਦੋਂ ਇਹ ਪਾਣੀ ਫਿਰ ਬਿਲਕੁਲ ਆਪਾਂ ਡੈਮ ਦਾ ਰੋਕ ਦਾਂਗੇ ਤਾਂ ਕਿ ਕੋਈ ਵੀ ਜਿਹੜਾ ਹੈ ਨੁਕਸਾਨ ਨਾ ਹੋਵੇ ਇਸ ਕਰਕੇ ਇਹ ਕਿਟਰ ਤੇ ਜਾਣਕਾਰੀ ਆਪ ਤੁਹਾਨੂੰ ਭੇਜਤੀ ਹੈ ਸਭ ਦੇ ਨਾਲ ਸਾਂਝੀ ਕਰ ਦਿਓ ਅੱਜ 12:00 ਵਜੇ ਮਿਤੀ 4 ਅਕਤੂਬਰ ਨੂੰ 2:48 ਆਪਣੇ ਨੇਗੇਟਾ ਕੋਲ ਰਹਿ ਜਾਂਦੇ ਕੁਐਸ਼ਨ ਤੇ ਜਦੋਂ ਇੱਥੇ ਬਰਸਾਤ ਹੋਊਗੀ ਗੇਟ ਬੰਦ ਕਰਦਾ ਨਹੀਂ ਤਾਂ ਕਿ ਉੱਪਰ ਜਿਹੜਾ ਜਿਹੜਾ ਜਦੋਂ ਸਾਡੀਆਂ ਫਲੈਸ਼ ਲਰਟਸ ਆਉਂਦੀ ਨੇ ਜਿਹੜੇ ਸਵਾਂ ਦੇ ਵਿੱਚ ਸਰਸਾ ਦੇ ਵਿੱਚ ਚਰਨ ਗੰਗਾ ਦੇ ਵਿੱਚ ਜਾਂ ਫਿਰ ਜਿਹੜੀ ਬਾਕੀ ਖੱਡਾਂ ਨੇ ਉਹ ਫਿਰ ਜਦੋਂ ਸਤਲੁਜ ਪਾਣੀ ਆਵੇ ਤਾਂ ਕੋਈ ਬਹੁਤਾਂ ਨੁਕਸਾਨ ਨਾ ਹੋਵੇ ਅ ਸਾਡੀ ਪ੍ਰਸ਼ਾਸਨ ਨੇ ਸਾਰੀ ਨਜ਼ਰ ਪnai ਰੱਖੀ ਹੋਈ ਹੈ ਕੋਈ ਕਬੜਾ ਆਂਦੀ ਲੋੜ ਜੀ ਆਸੀ ਲੱਗੀ ਹੋਈ ਧੰਨਵਾਦ ਜੀ